ਸੰਗਤ ਜੀ, ਆਤਮਾ ਦਾ ਪਰਮਾਤਮਾ ਨਾਲ ਮਿਲਣ ਹੋਇਆ ਹੈ। ਅਕਾਲ ਪੁਰਖ ਨੇ ਕਲਯੁਗ ਦੇ ਵਿੱਚ ਇੱਕ ਨਵੀਂ ਧਾਰ, ਨਵੀਂ ਰੀਤ ਚਲਾਈ ਕਿ ਪਰਮਾਤਮਾ ਕਹਿੰਦਾ ਹੈ, ਜਦੋਂ ਮੇਰੀ ਆਤਮਾ ਮੇਰੇ ਚਰਨਾਂ ਦੇ ਵਿੱਚ ਆ ਕੇ ਜੁੜਦੀ ਹੈ, ਮੇਰੇ ਵਿੱਚ ਸਮਾਉਂਦੀ ਹੈ, ਕਿਸੇ ਨੇ ਦੁਨਿਆਵੀ ਜੀਵ ਨੇ ਉਸ ਦਾ ਸੋਗ ਨਹੀਂ ਮਨਾਉਣਾ। ਇਹ ਸ਼ਗਨੀ ਘੜੀ ਹੈ, ਇਹ ਨਸੀਬਾਂ ਨਾਲ ਮਿਲਦੀ ਹੈ। ਇੱਕ ਬੂੰਦ ਉਸ ਸਾਗਰ ਦੇ ਵਿੱਚ ਜਾ ਕੇ ਸਮਾ ਜਾਂਦੀ ਹੈ। ਇਸ ਕਰਕੇ ਪਰਮਾਤਮਾ ਨੂੰ ਵੀ ਚਾਅ ਹੁੰਦਾ ਹੈ ਕਿ ਮੇਰੀ ਆਤਮਾ ਜੋ ਮੈਂ ਧਰਤੀ ਤੇ ਖੇਲ ਕਰਨ ਵਾਸਤੇ ਭੇਜੀ ਸੀ, ਉਹ ਮੇਰੇ ਵਿੱਚ ਹੁਣ ਵਿਲੀਨ ਹੋ ਰਹੀ ਹੈ। ਅਕਾਲ ਪੁਰਖ ਦੇ ਹਰ ਬਾਣੀ ਭੰਡਾਰ ਦੇ ਵਿੱਚੋਂ ਜੋ ਉਸ ਪਰਮਾਤਮਾ ਨੇ ਆਪ ਸ਼ਬਦ ਉਚਾਰੇ, ਉਹ ਸ਼ਬਦ ਜੋ ਆਤਮਾ ਨੂੰ ਸਮਰਪਿਤ ਕੀਤੇ ਉਸ ਪਰਮਾਤਮਾ ਨੇ, ਉਹ ਸੱਚੇ ਪਾਤਸ਼ਾਹ ਜੀ ਦੀ ਹਰ ਭੰਡਾਰ ਉਸ ਮਾਲਕ ਦੀ ਰਚੀ ਹੋਈ ਬਾਣੀ ਦੇ ਵਿੱਚੋਂ ਸ਼ਬਦ ਆਪ ਜੀ ਦੇ ਸਨਮੁਖ ਰੱਖਾਂਗੇ, ਤਾਂ ਕਿ ਇਹ ਜੋ ਘੜੀ ਹੈ, ਇਸ ਦੇ ਵਿੱਚ ਕੋਈ ਵੀ ਸੋਗ ਦੀ ਗੱਲ ਨਾ ਹੋਵੇ, ਬਲਕਿ ਉਸ ਪਰਮਾਤਮਾ ਦੀ ਮਿਲਣੀ ਦੀ ਗੱਲ ਹੋਵੇ। ਆਤਮਾ ਆਈ ਦਰ ਦੁਆਰੇ, ਆਤਮਾ ਆਈ ਦਰ ਦੁਆਰੇ।
ਆਤਮ ਆਈ ਦਰ ਦੁਆਰੇ, ਆਤਮ ਆਈ ਦਰ ਦੁਆਰੇ।
ਰੋ ਰੋ ਕਰੇ ਇੱਕ ਪੁਕਾਰ, ਰੋ ਰੋ ਕਰੇ ਇੱਕ ਪੁਕਾਰ।
ਬਾਹਰ ਨੂੰ ਚੱਲੋ, ਕਹਿੰਦੇ ਬਾਹਰ।
ਇੱਕ ਪਿਆਰ, ਰੋ ਰੋ ਕਰੇ ਇੱਕ ਪਿਆਰ।
ਪੁਰਖ ਅਬਿਨਾਸ਼ੀ ਕਿਰਪਾ ਕਰ, ਪੁਰਖ ਅਬਿਨਾਸ਼ੀ ਕਿਰਪਾ ਕਰ।
ਪੁਰਖ ਅਬਿਨਾਸ਼ੀ ਕਿਰਪਾ ਕਰ, ਪੁਰਖ ਅਬਿਨਾਸ਼ੀ ਕਿਰਪਾ ਕਰ।
ਇੱਕ ਵਖਾ ਸਾਚਾ ਘਰ, ਇੱਕ ਵਖਾ ਸਾਚਾ ਘਰ।
ਇੱਕ ਵਖਾ
ਨਾਤਾ ਟੂਟਾ ਪੰਚਮ ਯਾਰ, ਨਾਤਾ ਟੂਟਾ ਪੰਚਮ ਯਾਰ।
ਨਾਤਾ ਟੂਟਾ ਪੰਚਮ ਯਾਰ, ਨਾਤਾ ਟੂਟਾ ਪੰਚਮ ਯਾਰ।
ਏਥੇ ਓਥੇ ਚੁੱਕੇ ਡਾਰ, ਏਥੇ ਓਥੇ ਚੁੱਕੇ ਡਾਰ।
ਏਥੇ ਓਥੇ ਚੁੱਕੇ ਡਾਰ, ਏਥੇ ਓਥੇ ਚੁੱਕੇ ਡਾਰ।
ਏਕਾ ਵਸੀਐ ਸਾਚਾ ਘਰ, ਏਕਾ ਵਸੀਐ ਸਾਚਾ ਘਰ।
ਏਕਾ ਵਸੀਐ ਸਾਚਾ ਘਰ, ਏਕਾ ਵਸੀਐ ਸਾਚਾ ਘਰ।
ਅੰਮ੍ਰਿਤ ਮਿਲੇ ਠਾਂਡਾ ਠਾਰ, ਅੰਮ੍ਰਿਤ ਮਿਲੇ ਠਾਂਡਾ ਠਾਰ।
ਅੰਮ੍ਰਿਤ ਮਿਲੇ ਠੰਡਾ ਠਾਰ, ਅੰਮ੍ਰਿਤ ਮਿਲੇ ਠੰਡਾ ਠਾਰ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ ਸਰੂਪ ਹਾਰ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ ਸਰੂਪ ਹਾਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਤਮ ਖੋਲ ਬੰਦ ਕਵਾੜ, ਆਤਮ ਖੋਲ ਬੰਦ ਕਵਾੜ।
ਆਤਮ ਖੋਲ ਬੰਦ ਕਵਾੜ, ਆਤਮ ਖੋਲ ਬੰਦ ਕਵਾੜ।
ਸੋਹੰਗ ਮਹਾਰਾਜ।